ਬਹੁਤ ਸਵਾਗਤ ਹੈ ਜੀ। ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ ਰਾਜੀਵ ਭਾਸਕਰ ਜੀ, ਮੰਨੇ ਪ੍ਰਮੰਨੇ ਪੱਤਰਕਾਰ ਨੇ, ਔਰ ਅੱਜ ਇੱਕ ਵਾਰ ਫੇਰ ਰਾਜੀਵ ਭਾਸਕਰ ਜੀ ਦੇ ਨਾਲ ਪੰਜਾਬ ਦੇ ਬਿਲਕੁਲ ਤਾਜ਼ਾ ਹਾਲਾਤਾਂ ਤੇ ਗੱਲ ਕਰਾਂਗੇ। ਹਾਲਾਂਕਿ ਕੱਲ ਚੋਣ ਜ਼ਾਬਤਾ ਵੀ ਲੱਗ ਸਕਦਾ ਹੈ ਔਰ ਕੱਲ ਬੜੀ ਅਹਿਮ ਇੱਕ meeting ਵੀ ਹੋ ਸਕਦੀ ਹੈ, ਸੂਤਰਾਂ ਦੇ ਹਵਾਲੇ ਦੇ ਨਾਲ ਇਸ ਤਰ੍ਹਾਂ ਦੀਆਂ ਖਬਰਾਂ ਨੇ। ਔਰ ਉਸ ਤੋਂ ਪਹਿਲਾਂ ਜੇ ਅਸੀਂ ਗੱਲ ਅੱਗੇ ਵਧਾਈਏ ਤੇ ਅੱਜ ਇਹ ਗੱਲ ਬੜੀ ਅਹਿਮ ਹੈ ਕਿ ਡਾਕਟਰ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ ਅੱਜ congress ਪਾਰਟੀ ਨੂੰ ਛੱਡ ਕੇ aam aadmi ਪਾਰਟੀ 'ਚ ਸ਼ਾਮਲ ਹੋ ਗਏ। ਡਿਪਟੀ ਲੀਡਰ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਔਰ ਉਹਨਾਂ ਦਾ ਅਚਾਨਕ congress ਪਾਰਟੀ ਨੂੰ ਛੱਡ ਜਾਣਾ ਇਹ congress ਦੇ ਲੀਡਰਾਂ ਲਈ ਵੀ ਇੱਕ ਬਹੁਤ ਵੱਡੀ ਹੈਰਾਨੀ ਵਾਲਾ ਵਿਸ਼ਾ ਬਣਿਆ ਹੋਇਆ ਹੈ ਕਿ ਅਜਿਹਾ ਕੀ ਹੋਇਆ ਕਿ congress ਦਾ ਡਿਪਟੀ ਲੀਡਰ ਹੀ congress ਛੱਡ ਕੇ aam aadmi ਪਾਰਟੀ ਜੁਆਇਨ ਕਰ ਗਏ ਨੇ। ਸੋ ਇਹਦੇ ਉੱਪਰ ਵੀ ਉਚੇਚੇ ਤੌਰ ਦੇ ਉੱਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਔਰ congress ਔਰ bjp ਦੀਆਂ ਸੀਟਾਂ ਤੇ ਵੀ ਗੱਲ ਕਰਾਂਗੇ ਔਰ ਦੋ ਤਿੰਨ ਬੜੇ ਅਹਿਮ ਪੁਆਇੰਟਸ ਨੇ ਜਿਨ੍ਹਾਂ ਤੇ ਰਾਜੀਵ ਭਾਸਕਰ ਜੀ ਵੀ ਆਪਣੀ ਗੱਲ ਰੱਖਣਗੇ। ਰਾਜੀਵ ਜੀ, ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਸ਼ੁਕਰੀਆ dalla Sahib.
Thank you so much. Rajiv, ਸਭ ਤੋਂ ਪਹਿਲਾਂ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਦਾ congress ਛੱਡ ਕੇ aam aadmi ਪਾਰਟੀ ਜਾਣਾ, ਇਹ ਸਥਿਤੀਆਂ ਕਿਉਂ ਅਜਿਹੀਆਂ ਬਣੀਆਂ ਔਰ ਇਹਦੇ ਪਿੱਛੇ ਕਾਰਨ ਕੀ ਰਹੇ?
ਦੇਖੋ, ਕਾਰਨ ਤੇ ਹਜੇ ਤੱਕ ਨਹੀਂ ਸਮਝ ਆਇਆ ਹੈ ਕਿ ਰਾਜਕੁਮਾਰ ਚੱਬੇਵਾਲ ਉਹਨਾਂ congress ਦੇ ਵਿੱਚ ਡਿਪਟੀ ਲੀਡਰ ਆਫ ਆਪੋਜੀਸ਼ਨ ਸੀਗੇ, ਯਾਨੀ ਵਿਧਾਨ ਸਭਾ ਦੇ ਵਿੱਚ ਬਾਜਵਾ ਸਾਹਿਬ ਤੋਂ ਦੂਜੀ ਨੰਬਰ ਦੇ ਪੋਸਟ ਦੇ ਵਾਸਤੇ ਵੱਡੇ ਲੀਡਰ ਸੀਗੇ, ਔਰ ਉਹਨਾਂ ਨੇ ਅਚਾਨਕ ਹੀ congress ਨੂੰ ਛੱਡ ਕੇ aam aadmi ਪਾਰਟੀ ਦਾ ਦਾਮਨ ਕਿਉਂ ਥਾਪਿਆ, ਹਜੇ ਤੱਕ ਇਸ ਗੱਲ ਦੇ ਕਾਰਨਾਂ ਦਾ ਨਹੀਂ ਪਤਾ ਲੱਗਿਆ। ਕਿਉਂਕਿ ਜਦ ਅੱਜ ਉਹ ਹਰਪਾਲ ਚੀਮਾ ਤੇ ਮੀਤ ਹੇਅਰ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਸ਼ਾਮਿਲ ਹੋ ਰਹੇ ਸੀ, ਉਹਨਾਂ ਨੇ ਇੰਨੀ ਕੁ ਗੱਲ ਤੇ ਦੱਸੀ ਕਿ ਜੀ ਮੇਰੇ ਪਿਤਾ ਜੀ ਇੱਕ ਬੈਂਕ ਦੇ ਵਿੱਚ ਚਪੜਾਸੀ ਸੀਗੇ, ਮੈਂ ਗਰੀਬੀ ਬਹੁਤ ਦੇਖੀ ਹੈ ਤੇ ਬਾਰਾਂ ਸਾਲ ਤੋਂ ਮੈਂ congress ਦੇ ਵਿੱਚ ਸੀਗਾ। congress ਨੂੰ ਛੱਡਣ ਦਾ ਕਾਰਨ ਉਹਨਾਂ ਨੇ ਬਹੁਤਾ ਨਹੀਂ ਦੱਸਿਆ ਔਰ ਅੱਗੇ ਚੱਲ ਕੇ ਉਹਨਾਂ ਦੀ ਕੀ ਰਣਨੀਤੀ ਹੋਏਗੀ, ਕਿਉਂਕਿ ਜਦ ਉਹ ਬਤੌਰ ਐਮਐਲਏ ਦੂਜੀ ਪਾਰਟੀ ਨੂੰ ਜੁਆਇਨ ਕਰਦੇ ਨੇ ਤੇ ਉਹਨਾਂ ਨੂੰ ਐਮਐਲਏ ਸ਼ਿਪ ਤੋਂ ਰਿਜ਼ਾਈਨ ਕਰਨਾ ਪਏਗਾ। ਹੋ ਸਕਦਾ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਲੁਧਿਆਣਾ the ticket Aam Aadmi party ਦੇ, ਔਰ ਅਗਰ aam aadmi ਪਾਰਟੀ ਦੀ ਟਿਕਟ ਦੇ ਉੱਤੇ ਉਹ ਇਲੈਕਸ਼ਨ ਲੜਦੇ ਨੇ, ਜੇ ਜਿੱਤਦੇ ਨੇ ਤੇ ਠੀਕ ਹੈ, ਜੇ ਹਾਰ ਜਾਂਦੇ ਨੇ ਤੇ ਉਹਨਾਂ ਦੀ ਐਮਐਲਏ ਸ਼ਿਪ ਵੀ ਜਾਏਗੀ ਔਰ ਉਹਨਾਂ ਨੂੰ ਦੁਬਾਰਾ ਐਮਐਲਏ ਦੇ ਇਲੈਕਸ਼ਨ ਲੜਨੇ ਪੈਣਗੇ। ਫਿਲਹਾਲ ਇਹ ਸਥਿਤੀ ਤੇ ਬਣੀ ਹੋਈ ਹੈ, ਕੁਝ ਖੁਲਾਸੇ ਹੋਣੇ ਹਜੇ ਬਾਕੀ ਨੇ ਕਿ ਕਾਰਨ ਕੀ ਸੀਗਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੇ congress ਦਾ ਦਾਮਨ ਫੜਿਆ, ਉਹ ਵੀ ਖਾਸ ਕਰਕੇ ਤਦ ਜਦ ਸਾਡੇ ਸੂਤਰ ਇਹ ਦੱਸਦੇ ਨੇ ਕਿ bjp ਵੀ ਚਾਹੁੰਦੀ ਸੀਗੀ ਕਿ ਉਹ bjp ਜੁਆਇਨ ਕਰਨ ਔਰ bjp ਦੇ ਕੈਂਡੀਡੇਟ ਬਣਨ ਉਹ ਹੁਸ਼ਿਆਰਪੁਰ ਤੋਂ, ਔਰ ਇਹਨਾਂ ਇਸ ਹਾਲਾਤ ਦੇ ਵਿੱਚ bjp ਨੂੰ ਨਾ ਕਹਿ ਕੇ aam aadmi ਪਾਰਟੀ ਨੂੰ ਹਾਂ ਕਹਿਣਾ, ਉਹਦੇ ਕਾਰਨ ਕੀ ਸੀਗੇ, ਇੱਕ ਦੋ ਦਿਨਾਂ ਦੇ ਵਿੱਚ ਇਹਦੇ ਵੀ ਖੁਲਾਸੇ ਹੋਣਗੇ।
ਬਿਲਕੁਲ ਠੀਕ ਹੈ ਜੀ। ਸੋ ਇਹ ਵੀ ਪਤਾ ਲੱਗਿਆ ਭਾਸਕਰ ਸਾਹਿਬ ਕਿ ਡੀਲ ਹੋ ਗਈ ਹੈ। ਡੀਲ ਇਹ ਹੋਈ ਹੈ ਕਿ ਤੁਸੀਂ ਚੋਣ ਲੜ ਸਕਦੇ ਹੋ ਬਤੌਰ ਮੈਂਬਰ ਪਾਰਲੀਮੈਂਟ, ਔਰ ਅਗਰ ਤਾਂ ਤੁਸੀਂ ਜਿੱਤ ਗਏ ਫਿਰ ਤਾਂ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ, ਅਗਰ ਤੁਸੀਂ ਨਹੀਂ ਜਿੱਤਦੇ ਤੇ ਫਿਰ ਕਿਉਂਕਿ ਸੀਟ ਖਾਲੀ ਹੋ ਜਾਣੀ, ਉਹਨਾਂ ਨੇ ਅਸਤੀਫਾ ਦਿੱਤਾ ਕਿਉਂਕਿ ਨਹੀਂ ਤਾਂ ਦਲ ਬਦਲ ਕਾਨੂੰਨ ਲੱਗਣਾ ਸੀ। ਸੋ ਹੁਣ ਵਿਧਾਨ ਸਭਾ 'ਚ ਉਹਨਾਂ ਦਾ ਅਸਤੀਫਾ ਵੀ ਮਨਜ਼ੂਰ ਹੋਏਗਾ, ਤੇ ਇਹਦਾ ਮਤਲਬ ਹੈ ਅਗਰ ਅਗਰ ਉਹ ਨਹੀਂ ਜਿੱਤਦੇ ਮੈਂਬਰ ਪਾਰਲੀਮੈਂਟ ਤਾਂ ਕੀ ਫਿਰ ਉਹ ਇਸੇ ਸੀਟ ਤੋਂ aam aadmi ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ? ਕਹਿੰਦੇ ਇਹ ਡੀਲ ਹੋਈ ਹੈ ਤਾਂ ਕਿ ਐਟਲੀਸਟ ਉਹ ਸਿਕਿਉਰਿਟੀ ਉਹਨਾਂ ਦੀ ਰਵੇ ਪੋਲੀਟੀਕਲ।
ਡੀਲ ਤੇ ਤੁਸੀਂ ਖਾਸ ਕਰਕੇ ਕਹਿ ਰਹੇ ਹੋ ਜਿਹੜੀ ਗੱਲ, ਇਸ ਡੀਲ ਦੇ ਵਿੱਚ ਡੀਲ ਕੀ ਹੈ? ਯਾਨੀ ਜਿਹੜੇ ਵਿਧਾਨ ਸਭਾ ਦੇ ਮੈਂਬਰ ਸੀਗੇ ਉਹ ਵਿਧਾਨ ਸਭਾ ਤੋਂ ਰਿਜ਼ਾਈਨ ਕਰਦੇ ਨੇ ਔਰ ਉਸ ਤੋਂ ਬਾਅਦ ਲੋਕ ਸਭਾ ਦੇ ਇਲੈਕਸ਼ਨ ਲੜਦੇ ਨੇ, ਜੇ ਜਿੱਤ ਜਾਂਦੇ ਆ ਤੇ ਠੀਕ, ਨਹੀਂ ਤੇ ਦੁਬਾਰਾ ਉਹ ਵਿਧਾਨ ਸਭਾ ਦੇ ਇਲੈਕਸ਼ਨ ਲੜਨਗੇ। ਇਹਦੇ ਵਿੱਚ ਡੀਲ ਮੈਨੂੰ ਕਿਸੇ ਜਗ੍ਹਾ ਨਹੀਂ ਨਜ਼ਰ ਆਈ, ਕਾਰਨ ਕਿ ਇਹ ਤੇ ਬਤੌਰ ਪੋਲੀਟੀਸ਼ੀਅਨ ਕਦੀ ਕੋਈ ਘਾਟੇ ਦਾ ਸੌਦਾ ਨਹੀਂ ਕਰਦਾ। ਹੁਣ ਤਾਂ ਹੀ ਮੈਂ ਇਹ ਗੱਲ ਦਾ ਜ਼ਿਕਰ ਕਰ ਰਿਹਾ ਕਿ ਅੰਦਰ ਦੀ ਗੱਲਾਂ ਹਜੇ ਨਿਕਲਣੀ ਬਾਕੀ ਹੈ ਕਿ ਡੀਲ ਕੀ ਹੋਈ ਔਰ ਕਿਉਂ ਉਹਨਾਂ ਨੇ ਭਾਜਪਾ ਨੂੰ ਨਾ ਕਹਿ ਕੇ ਉਹਨਾਂ ਨੇ aam aadmi ਪਾਰਟੀ ਦਾ ਦਾਮਨ ਫੜਿਆ। ਔਰ ਇਦਾਂ ਦੀ ਗੱਲਾਂ ਬਹੁਤ ਸਾਰੇ ਖੇਤਰਾਂ ਦੇ ਵਿੱਚੋਂ ਆ ਰਹੀ ਹੈ, ਖਾਸ ਕਰਕੇ ਤਦ ਜਦ aam aadmi ਪਾਰਟੀ ਨੇ ਅੱਠ ਕੈਂਡੀਡੇਟ ਐਲਾਨ ਕੀਤੇ ਨੇ। ਹੁਣ ਨੌਵਾਂ ਅਗਰ ਕੈਂਡੀਡੇਟ ਚੱਬੇਵਾਲ ਸਾਹਿਬ ਨੂੰ ਮੰਨ ਵੀ ਲਈਏ ਤੇ ਫਿਰ ਵੀ ਚਾਰ ਸੀਟਾਂ ਇਦਾਂ ਦੀ ਹੈਗੀ ਹੈ ਜਿਹਦੇ ਵਿੱਚ ਫਿਰ ਉਹ ਕਿਸੇ ਦੂਜੀ ਪਾਰਟੀ ਦੇ ਕੈਂਡੀਡੇਟ ਨੂੰ ਆਪਣਾ ਕੈਂਡੀਡੇਟ ਬਣਾ ਸਕਦੇ ਨੇ। ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ। ਔਰ ਜਲੰਧਰ ਦੇ ਵਿੱਚੋਂ ਜਿਨ੍ਹਾਂ ਨੂੰ ਅਨਾਉਂਸ ਕੀਤਾ ਹੈ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਦੇ ਬਾਰੇ 'ਚ ਵੀ ਕੁਝ ਅਟਕਲਾਂ ਅੱਜਕੱਲ੍ਹ ਚੱਲ ਰਹੀਆਂ, ਪਤਾ ਨਹੀਂ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਆਉਣ ਵਾਲੇ ਟਾਈਮ ਵਿੱਚ ਉਹ ਕਿਸੇ ਦੂਜੀ ਪਾਰਟੀ ਦਾ ਦਾਮਨ ਥਾਮ ਸਕਦੇ ਨੇ। ਇਸ ਸੱਚਾਈ ਦਾ ਵੀ ਖੁਲਾਸਾ ਇੱਕ ਦੋ ਦਿਨਾਂ ਦੇ ਵਿੱਚ ਹੋਏਗਾ।
ਬਿਲਕੁਲ ਠੀਕ ਹੈ। ਸੋ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਚੋਣਾਂ ਤੋਂ ਪਹਿਲਾਂ ਚੱਲਦੀਆਂ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਪਹਿਲਾਂ ਐਮਐਲਏ ਬਣੇ ਤੇ ਹੁਣ ਵੀਹ ਸੌ ਬਾਈ ਦੇ ਵਿੱਚ ਬਣੇ, ਉਹ ਡਿਪਟੀ ਲੀਡਰ ਸੀ ਆਪਣੇ ਰਾਜੀਵ ਜੀ। ਭਾਸਕਰ ਸਾਹਿਬ ਭਾਸਕਰ ਸਾਹਿਬ ਜੇ ਉਹਨਾਂ ਦੀ ਪੋਜੀਸ਼ਨ ਦੇਖੀਏ, ਉਹਨਾਂ ਨੇ ਇਹ ਕਿਹਾ ਕਿ ਮੈਂ ਚਾਹੁੰਦਾ ਕਿ ਮੇਰੇ ਹਲਕੇ ਦੇ ਵਿੱਚ ਹਰ ਮਕਾਨ ਦੀ ਛੱਤ ਹੋਵੇ, ਗਰੀਬ ਗੁਰਬੇ ਦੀ ਮੈਂ ਮਦਦ ਕਰਾਂ, ਔਰ ਮੈਂ ਪ੍ਰਭਾਵਿਤ ਹਾਂ ਭਗਵੰਤ ਮਾਨ ਔਰ ਅਰਵਿੰਦ kejariwal ਤੋਂ ਕਿ ਸਕੂਲੀ ਸਿੱਖਿਆ 'ਚ ਇਹਨਾਂ ਨੇ ਕੰਮ ਕੀਤਾ, ਐਜੂਕੇਸ਼ਨ ਦੇ ਖੇਤਰ 'ਚ ਕੰਮ ਕੀਤਾ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜੋ ਸੁਪਨੇ ਸੀ ਉਹਨਾਂ ਦੇ ਉੱਪਰ aam aadmi ਪਾਰਟੀ ਅੱਗੇ ਵਧ ਰਹੀ ਹੈ। ਔਰ ਸੰਗਲਾਂ ਵਾਲੀ ਗੱਲ ਤੇ ਵੀ ਉਹਨਾਂ ਨੇ ਕਿਹਾ, ਕਹਿੰਦੇ ਜਿਹੜੇ ਮੈਂ ਸੰਗਲ ਲੈ ਕੇ ਗਿਆ ਸੀ, ਕਰਜ਼ੇ ਦੀ ਪੰਡ ਲੈ ਕੇ ਗਿਆ ਸੀ, ਉਹ ਤਾਂ ਮੇਰੀ ਭੂਮਿਕਾ ਸੀ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ, ਔਰ ਜਦੋਂ ਮੈਂ ਕਰਜ਼ੇ ਦੀ ਗੱਲ ਕੀਤੀ ਤੇ ਮੈਨੂੰ ਭਰੋਸਾ ਦਿੱਤਾ ਸਰਕਾਰ ਨੇ ਕਿ ਅਸੀਂ ਕਰਜ਼ਾ ਮੋੜਾਂਗੇ ਵੀ, ਮੋੜ ਵੀ ਰਹੇ ਹਾਂ, ਤੇ ਉਹ ਸਹਿਮਤ ਹੋ ਗਏ ਇਸ ਭਰੋਸੇ ਨਾਲ। ਤੇ ਜਦੋਂ ਉਹਨਾਂ ਨੇ ਸੰਗਲਾਂ ਦੀ ਗੱਲ ਕੀਤੀ, ਉਹ ਕਹਿੰਦੇ ਉਹ ਸੰਕੇਤਕ protest C law and order ਤੇ, ਤੇ ਉਹਦੇ ਤੇ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਅਸੀਂ ਕਿਵੇਂ ਲਾਅ ਐਂਡ ਆਰਡਰ ਸੁਧਾਰਨ ਦੀ ਗੱਲ ਕਰਦੇ ਹਾਂ। ਸੋ ਉਹ ਸਫਾਈ ਦੇ ਕੇ ਤਾਂ ਨਿਕਲ ਗਏ, ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਭਾਵ ਕਿਵੇਂ ਜਾ ਰਿਹਾ ਕਿ ਇੱਕ ਲੀਡਰ ਜਿਹੜਾ congress ਪਾਰਟੀ ਦਾ ਡਿਪਟੀ ਲੀਡਰ ਸੀ, ਸੰਗਲ ਲੈ ਕੇ ਜਾ ਰਿਹਾ ਸੀ, ਕਰਜ਼ੇ ਦੀ ਪੰਡ ਲੈ ਕੇ ਜਾ ਰਿਹਾ ਸੀ, ਤੇ ਅਚਾਨਕ ਹੀ ਦੋ ਚਾਰ ਦਿਨਾਂ ਬਾਅਦ ਸੈਸ਼ਨ ਖਤਮ ਹੁੰਦੇ ਹੀ ਉਹ aam aadmi ਪਾਰਟੀ 'ਚ ਚਲਾ ਗਿਆ। ਲੋਕਾਂ ਦੇ ਵਿੱਚ ਕੀ ਪ੍ਰਭਾਵ ਜਾਏਗਾ?
ਦੇਖੋ, ਲੋਕਾਂ ਦੇ ਵਿੱਚ ਕੀ ਪ੍ਰਭਾਵ ਜਾਏਗਾ ਇਹ ਤੇ ਆਉਣ ਵਾਲੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਹੀ ਪਤਾ ਲੱਗ ਜਾਏਗਾ ਜਦੋਂ ਚੋਣਾਂ ਦੇ ਵਿੱਚ ਉਤਰਨਗੇ। ਪਰ ਉਹ ਕਰਜ਼ੇ ਦੀ ਪੰਡ ਤੇ ਉਹ ਜਿਹੜੀ ਜੰਜੀਰ, ਮੈਨੂੰ ਲੱਗਦਾ ਜਿਸ ਗੱਡੀ ਦੇ ਵਿੱਚ ਉਹ ਜੁਆਇਨਿੰਗ ਵਾਸਤੇ ਗਏ ਸੀ ਉਹਦੇ ਵਿੱਚ ਨਾਲ ਹੀ ਲੈ ਗਏ ਤੇ ਉਹ ਪੰਡ ਵਾਪਸ ਕਰਤੀ, ਜੰਜੀਰ ਛੁਡਾ ਲਈ ਜਾਂ ਤੋੜ ਲਈ ਜਾਂ ਜੋ ਵੀ ਕੀਤਾ ਹੋਏਗਾ ਉਹਨਾਂ ਨੇ। ਪਰ ਇਸ ਗੱਲ ਦਾ ਹਜੇ ਤੱਕ ਲੌਜਿਕ ਸਮਝ ਨਹੀਂ ਆਇਆ, ਜਿਹਦਾ ਜ਼ਿਕਰ ਅਸੀਂ ਸ਼ੁਰੂ ਦੇ ਵਿੱਚ ਵੀ ਕੀਤਾ ਕਿ ਉਹਨਾਂ ਨੇ ਇਹ ਸਟੈਪ ਕਿਉਂ ਲਿੱਤਾ। ਜਾਂ ਤੇ aam aadmi ਪਾਰਟੀ ਦੀ ਤਰਫੋਂ ਕੋਈ ਬਹੁਤ ਵੱਡੀ ਆਫਰ ਮਿਲੀ ਹੋਏਗੀ, ਔਰ ਵੱਡੀ ਆਫਰ ਜੇ ਅਗਰ ਗੱਲ ਕਰੀਏ ਲੋਕ ਸਭਾ ਦੇ ਇਲੈਕਸ਼ਨ ਦੀ ਔਰ ਇਲੈਕਸ਼ਨ ਤੋਂ ਬਣਨ ਦੇ ਬਾਅਦ ਸਰਕਾਰ ਦੀ, ਤੇ ਫਿਲਹਾਲ ਲੱਗਦਾ ਨਹੀਂ ਕਿ india ਗਠਬੰਧਨ ਇੰਨੇ ਵੱਡੇ ਪੱਧਰ ਤੇ ਅੱਗੇ ਵੱਧਦਾ ਨਜ਼ਰ ਆ ਰਿਹਾ ਕਿ ਉਹ ਸਰਕਾਰ ਬਣੇਗੀ, ਔਰ ਜੇ aam aadmi ਪਾਰਟੀ ਦੀ ਤਰਫੋਂ ਕਿਸੇ ਨੂੰ ਕੈਬਨਿਟ ਮਿਨਿਸਟਰੀ ਮਿਲਣੀ ਹੈ ਤੇ ਉਹ ਰਾਜਕੁਮਾਰ ਚੱਬੇਵਾਲ ਹੋਣਗੇ। ਪਰ ਚਲੋ, ਇਸ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਕਿਸੇ ਵੀ ਡੀਲ ਦੇ ਉੱਤੇ ਕਿਆਸ ਲਗਾਉਣਾ ਉਹ ਹਜੇ ਸਿਰਫ ਕਿਆਸ ਦੇ ਬਰਾਬਰ ਹੀ ਹੋਏਗਾ। ਇੱਕ ਦੋ ਦਿਨਾਂ ਦੇ ਵਿੱਚ ਸਾਰੀ ਚੀਜ਼ਾਂ ਸਾਫ਼ ਹੋ ਜਾਣਗੀਆਂ ਕਿ ਆਖਿਰ ਪਰਦੇ ਦੇ ਪਿੱਛੇ ਕੀ ਹੋਇਆ, ਜਿਹਦੇ ਕਰਕੇ ਰਾਜਕੁਮਾਰ ਚੱਬੇਵਾਲ ਵਰਗੇ ਉਹ ਕਿਉਂਕਿ ਲੋ ਪ੍ਰੋਫਾਈਲ ਰਹਿਣ ਵਾਲੇ ਲੀਡਰ ਨੇ, ਉਹ ਬਹੁਤੇ ਜ਼ਿਆਦਾ ਐਗਰੈਸਿਵ ਲੀਡਰ ਦੇ ਤੌਰ ਤੇ ਨਹੀਂ ਜਾਣੇ ਜਾਂਦੇ, ਔਰ ਇੰਨਾ ਵੱਡਾ ਫੈਸਲਾ ਲੈਣਾ ਉਹ ਘੱਟ ਤੋਂ ਘੱਟ ਰਾਜਕੁਮਾਰ ਚੱਬੇਵਾਲ ਜਿਸ ਤਰ੍ਹਾਂ ਦੀ ਸ਼ਖਸੀਅਤ ਵਾਸਤੇ ਬੜਾ ਔਖਾ ਹੈ। ਪਰ ਔਖਾ ਫੈਸਲਾ ਸੌਖੇ ਤਰੀਕੇ ਨਾਲ ਕਿੱਦਾਂ ਲੈ ਲਿਆ ਉਹਨਾਂ ਨੇ, ਔਰ ਇਹਦੇ ਪਰਦੇ ਤੇ ਖੁੱਲਣਗੇ, ਪਰਦੇ ਕੀ ਪਰਤ ਦਰ ਪਰਤ ਵੀ ਖੁੱਲ ਜਾਏਗੀ ਦੋ ਤਿੰਨ ਦਿਨਾਂ ਦੇ ਵਿੱਚ, ਤਦ ਇਸ ਗੱਲ ਦਾ ਖੁਲਾਸਾ ਹੋਏਗਾ ਕਿ ਪਰਦੇ ਦੇ ਪਿੱਛੇ ਕੀ ਹੋਇਆ।
ਬਿਲਕੁਲ। ਪਰ ਰਾਜੀਵ ਜੀ, ਇੱਕ ਗੱਲ ਹੋਰ ਭਾਸਕਰ ਸਾਹਿਬ, ਮੈਨੂੰ ਜਿਹੜੀ ਰਾਜਾ ਵੜਿੰਗ ਹੈ ਉਹਨਾਂ ਦੀ ਗੱਲ ਸੁਣੀ ਮੈਂ, ਰਾਜਾ ਵੜਿੰਗ ਦੀ ਗੱਲ ਦੇ ਵਿੱਚੋਂ ਮੈਨੂੰ ਇੱਕ ਗੱਲ ਦਾ ਸੰਕੇਤ ਮਿਲਿਆ ਵੀ ਕਿਤੇ ਨਾ ਕਿਤੇ ਰਾਜਕੁਮਾਰ ਚੱਬੇਵਾਲ congress ਵੱਲੋਂ ਵੀ ਐਮਐਲ ਐਮਪੀ ਦੀ ਚੋਣ ਲੜਨਾ ਚਾਹੁੰਦੇ ਸੀ, ਤੇ ਉਹ ਰਾਜਾ ਵੜਿੰਗ ਉਹਨਾਂ ਦੀ ਗੱਲ ਸੁਣੀ ਕਿ ਉਹ ਆਲਰੇਡੀ ਡਿਪਟੀ ਲੀਡਰ ਸੀ ਤੇ ਉਹ ਵਿਧਾਇਕ ਸੀ, ਸੋ ਸਾਰੀਆਂ ਸੀਟਾਂ ਕਿਸੇ ਇੱਕ ਲੀਡਰ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ। ਇਹ ਵੀ ਹੋ ਸਕਦਾ ਕਿ ਰਾਜਕੁਮਾਰ ਚੱਬੇਵਾਲ ਉਹਨਾਂ ਦਾ ਮਿਸ਼ਨ ਹੋਵੇ ਕਿ ਮੈਂ ਪਾਰਲੀਮੈਂਟ ਦੇ ਵਿੱਚ ਜਾਣਾ ਹੈ, ਔਰ ਜੇ ਕਿਤੇ ਸਰਕਾਰ ਬਣ ਗਈ india ਗੱਠਜੋੜ ਦੀ ਤੇ ਉਹਨਾਂ ਦੀ ਕਿਸੇ ਵੱਡੀ ਜ਼ਿੰਮੇਵਾਰੀ ਤੇ ਲਾਟਰੀ ਵੀ ਲੱਗ ਸਕਦੀ ਹੈ। ਪਰ ਉਹਨਾਂ ਦੀ ਸੋਚ ਅਗਰ ਮੈਂਬਰ ਪਾਰਲੀਮੈਂਟ ਲੜਨ ਦੀ ਸੀ ਤੇ ਕੀ aam aadmi ਕੀ congress ਨੂੰ ਵੀ ਐਡਜਸਟ ਕਰ ਲੈਣਾ ਚਾਹੀਦਾ ਸੀ ਉਹਨਾਂ ਨੂੰ ਟਿਕਟ ਦੇ ਕੇ?
ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੀ ਇਹ ਮੰਗ ਹੋਣੀ ਹੈ, ਕਿਉਂਕਿ ਉਹਨਾਂ ਦੇ ਨਾਲ ਮੇਰੀ ਗੈਰ ਰਸਮੀ ਤੌਰ ਤੇ ਕਈ ਵਾਰ ਗੱਲ ਹੋਈ ਸੀ, ਔਰ ਇੱਥੇ ਤੱਕ ਵੀ ਮੇਰੇ ਕੋਲ ਪੂਰੇ ਸੂਤਰਾਂ ਦੇ ਹਿਸਾਬ ਨਾਲ ਖਬਰ ਸੀਗੀ ਕਿ ਉਹਨਾਂ ਨੂੰ congress ਵੀ ਆਪਣਾ ਕੈਂਡੀਡੇਟ ਵਜੋਂ ਉਤਾਰ ਰਹੀ ਹੈ, ਕਿਉਂਕਿ ਰਾਜਕੁਮਾਰ ਚੱਬੇਵਾਲ ਤੋਂ ਇਲਾਵਾ ਹੁਸ਼ਿਆਰਪੁਰ ਦੇ ਵਿੱਚ congress ਦੇ ਕੋਲ ਕੋਈ ਹੋਰ ਸਟਰੋਂਗ ਕੈਂਡੀਡੇਟ ਹੈਗਾ ਹੀ ਨਹੀਂ ਸੀ।
ਜੀ।
ਔਰ ਇਹੀ ਵਜ੍ਹਾ ਹੈ ਕਿ ਭਾਜਪਾ ਤੇ aam aadmi ਪਾਰਟੀ ਦੋਨੋਂ ਪਾਰਟੀਆਂ ਚਾਹੁੰਦੇ ਸੀਗੇ, ਹੁਣ ਤਿੰਨੋਂ ਪਾਰਟੀਆਂ ਦੀ ਗੱਲ ਕਰਾਂਗੇ, congress ਵੀ ਚਾਹੁੰਦੀ ਸੀਗੀ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਸਾਡੇ ਹੁਸ਼ਿਆਰਪੁਰ ਤੋਂ ਕੈਂਡੀਡੇਟ ਬਣਨ। ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਲੈਕਸ਼ਨ ਲੜੇ ਸੀ, ਭਾਵੇਂ ਸੋਮ ਪ੍ਰਕਾਸ਼ ਉਹਨਾਂ ਜਿੱਤ ਗਏ ਸੀਗੇ, ਪਰ ਇੱਕ ਚੰਗੀ ਫਾਈਟ ਦਿੱਤੀ ਸੀ। ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦੀ ਸ਼ਖਸੀਅਤ ਆਪਣੇ ਆਪਣੇ ਹਲਕੇ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੜੀ ਚੰਗੀ ਮੰਨੀ ਜਾਂਦੀ ਹੈ, ਔਰ ਕਦੀ ਵੀ ਉਹ ਐਗਰੈਸਿਵ ਨਹੀਂ ਮੰਨੇ ਗਏ, ਯਾਨੀ ਐਦਾਂ ਦੇ ਵੱਡੇ ਫੈਸਲੇ ਲੈਣ ਵਾਸਤੇ ਉਹ ਜਾਣੇ ਨਹੀਂ ਜਾਂਦੇ। ਪਰ ਇਹ ਵੱਡਾ ਫੈਸਲਾ ਲਿੱਤਾ, ਕਿਉਂ ਲਿੱਤਾ? ਜਿਸ ਤਰ੍ਹਾਂ ਬਾਰ-ਬਾਰ ਅਸੀਂ ਇੱਕੋ ਗੱਲ ਨੂੰ ਰਿਪੀਟ ਕਰ ਰਹੇ ਹਾਂ ਕਿ ਛੇਤੀ ਤੋਂ ਛੇਤੀ ਇਸ ਗੱਲ ਦਾ ਵੀ ਖੁਲਾਸਾ ਹੋਏਗਾ ਕਿ ਅੰਦਰ ਖਾਤੇ ਗੱਲ ਕਿਉਂ ਤੇ ਕਿੱਥੇ ਬਣੀ।
ਚਲੋ, ਬਿਲਕੁਲ ਠੀਕ ਹੈ ਜੀ। ਔਰ ਜੇ ਰਾਜਕੁਮਾਰ ਚੱਬੇਵਾਲ ਹੋਣਾਂ ਤੋਂ ਬਾਹਰ ਆਈਏ, ਹੁਣ congress ਕੋਲੇ ਕਿਹੜਾ ਕੈਂਡੀਡੇਟ ਹੁਸ਼ਿਆਰਪੁਰ ਲਈ ਹੋ ਸਕਦਾ ਹੈ? aam aadmi ਪਾਰਟੀ ਦਾ ਕੈਂਡੀਡੇਟ ਅਨਾਉਂਸ ਕਰਤਾ, ਅਕਾਲੀ ਦਲ bjp ਗੱਠਜੋੜ ਕਿਹੜਾ ਕੈਂਡੀਡੇਟ ਲਿਆ ਸਕਦਾ ਹੈ ਜੇ ਅਸੀਂ ਹੁਸ਼ਿਆਰਪੁਰ ਦੀ ਲੋਕ ਸਭਾ ਸੀਟ ਦੀ ਗੱਲ ਕਰੀਏ? ਕਿਉਂਕਿ ਪਿਛਲੀ ਵਾਰੀ ਤਾਂ ਸੋਮ ਪ੍ਰਕਾਸ਼ ਜੀ ਉੱਥੋਂ ਐਮਪੀ ਬਣ ਗਏ, ਇਸ ਵਾਰ ਸੋਮ ਪ੍ਰਕਾਸ਼ ਜੀ ਦਾ ਨਾਮ ਹਜੇ ਕਿਸੇ ਲਿਸਟ 'ਚ ਆਇਆ ਨਹੀਂ।
ਬਿਲਕੁਲ, ਸੋਮ ਪ੍ਰਕਾਸ਼ ਜੀ ਦਾ ਵੀ ਨਾਂ ਨਹੀਂ ਆਇਆ ਔਰ ਉਸ ਤੋਂ ਪਹਿਲੇ ਵਿਜੇ ਸਾਂਪਲਾ ਉਹਨਾਂ ਵੀ ਇਸ ਸੀਟ ਤੋਂ ਜਿੱਤੇ ਸੀਗੇ ਔਰ ਅੰਦਰੂਨੀ ਕਾਰਨਾਂ ਕਰਕੇ ਜਿੱਥੇ ਤੱਕ ਸਾਡੇ ਭਾਜਪਾ ਦੇ ਸੂਤਰ ਕਹਿੰਦੇ ਨੇ, ਐਤਕੀ ਵਿਜੇ ਸਾਂਪਲਾ ਉਹਨਾਂ ਨੂੰ ਵੀ ਉੱਥੋਂ ਟਿਕਟ ਨਹੀਂ ਮਿਲ ਸਕਦੀ ਔਰ ਸੋਮ ਪ੍ਰਕਾਸ਼ ਹੋਣਾ ਆਪਣੀ ਪਾਰਟੀ ਦੇ ਵਿੱਚ ਇਹ ਵੀ ਤਰਜ ਦਿੰਦੇ ਹੋਏ ਦੇਖੇ ਗਏ ਨੇ ਕਿ ਉਹਨਾਂ ਨੂੰ ਨਹੀਂ ਤੇ ਉਹਨਾਂ ਦੀ ਧਰਮ ਪਤਨੀ ਨੂੰ ਇਹ ਟਿਕਟ ਦੇ ਦਿੱਤੀ ਜਾਏ। ਫਿਲਹਾਲ ਭਾਜਪਾ ਨੇ ਇਸ ਮੁੱਦੇ ਦੇ ਉੱਤੇ ਕੋਈ ਫੈਸਲਾ ਨਹੀਂ ਲਿੱਤਾ। ਮੈਨੂੰ ਲੱਗਦਾ ਹੈ ਕਿ ਭਾਜਪਾ ਵੀ ਇਸ ਸੀਟ ਦੇ ਵਿੱਚ ਕੋਈ ਵੱਡਾ ਉਲਟ ਫੇਰ ਕਰਨ ਲੱਗੀ ਹੈ। ਔਰ ਜਿੱਥੇ ਤੱਕ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਜੇ ਅਕਾਲੀ ਦਲ ਦਾ ਅਲਾਇੰਸ ਨਹੀਂ ਹੁੰਦਾ, ਤੁਹਾਨੂੰ ਯਾਦ ਹੋਏਗਾ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਸਾਹਿਬ ਬੜੇ ਮਸ਼ਹੂਰ ਹੋਏ ਸੀ, ਜਾਲੀ ਪਨੀਰ ਫੜਨ ਵਾਲੇ ਡਾਕਟਰ ਲਖਵੀਰ ਸਿੰਘ, ਉਹ ਤਿਆਰ ਤੇ ਹੋਏ ਸੀਗੇ aam aadmi ਪਾਰਟੀ ਵਾਸਤੇ, ਪਰ ਜਦ aam aadmi ਪਾਰਟੀ ਨੇ ਉਹਨਾਂ ਨੂੰ ਨਾ ਕਰਤੀ ਤੇ ਕੱਲ ਉਹਨਾਂ ਨੇ ਅਕਾਲੀ ਦਲ ਦਾ ਦਾਮਨ ਫੜ ਲਿਆ।
ਜੀ
ਜਿੱਦਾਂ ਕਹਿੰਦੇ ਨੇ ਤਿਆਰ ਕਿਹਦੇ ਵਾਸਤੇ ਹੋਈ ਸੀ, ਲੈ ਕੋਈ ਗਿਆ।
ਜੀ
ਐਦਾਂ ਦੇ ਹਾਲਾਤ ਬਣ ਰਹੇ ਨੇ। ਹੁਣ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਉੱਥੇ ਸਸ਼ਕਤ ਕੈਂਡੀਡੇਟ ਕਿਹੜਾ ਦੇਣਾ ਹੈ? ਹਾਲਾਂਕਿ aam aadmi ਪਾਰਟੀ ਦੇ ਪੱਖੋਂ ਇੱਕ ਮਾਸਟਰ ਸਟ੍ਰੋਕ ਦੇ ਤਰੀਕੇ ਨਾਲ ਇਹ ਜਾਣਿਆ ਜਾ ਸਕਦਾ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਸਾਰੀ ਪਾਰਟੀਆਂ ਦੇ ਹਰਮਨ ਪਿਆਰੇ ਸੀਗੇ, ਉਹਨੂੰ aam aadmi ਪਾਰਟੀ ਆਪਣੇ ਨਾਲ ਸ਼ਾਮਿਲ ਕਰਨ ਦੇ ਵਿੱਚ ਕਾਮਯਾਬ ਹੋਈ। ਬਾਜੀ ਤੇ ਇਸ ਚੋਣਾਂ ਤੋਂ ਪਹਿਲੇ ਖਾਸ ਕਰਕੇ ਹੁਸ਼ਿਆਰਪੁਰ ਸੀਟ ਦੇ ਉੱਤੇ aam aadmi ਪਾਰਟੀ ਨੇ ਮਾਰ ਹੀ ਲਈ ਹੈ।
ਬਿਲਕੁਲ ਜੀ, ਉਹ ਡਾਕਟਰ ਸਾਹਿਬ ਬੜੇ, ਮੈਂ ਉਹਨਾਂ ਦੇ ਕਈ ਵਾਰੀ ਵਿਚਾਰ ਸੋਸ਼ਲ ਮੀਡੀਆ ਤੇ ਸੁਣੇ, ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਸੇਵਾਵਾਂ ਸਰਕਾਰੀ ਨੌਕਰੀ ਵੇਲੇ ਵੀ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਨੇ। ਸੋ ਉਹਨਾਂ ਨੂੰ ਸ਼ੁਭ ਇੱਛਾਵਾਂ। ਸੋ ਇਹ ਤਾਂ ਹੁਣ ਰੱਬ ਜਾਣਦਾ ਕਿ aam aadmi ਪਾਰਟੀ ਦੇ ਨਾਲ ਅਗਰ ਉਹਨਾਂ ਦੀ ਗੱਲਬਾਤ ਚੱਲ ਰਹੀ ਸੀ ਤੇ ਸਿਰੇ ਕਿਉਂ ਨਹੀਂ ਚੜੀ। ਪਰ ਇੱਕ ਗੱਲ ਜ਼ਰੂਰ ਸਾਫ਼ ਹੈ, ਉਹਨਾਂ ਦੇ ਅਕਾਲੀ ਦਲ 'ਚ ਸ਼ਾਮਲ ਹੁੰਦੇ ਹੀ ਚੱਬੇਵਾਲ aam aadmi ਪਾਰਟੀ 'ਚ ਸ਼ਾਮਲ ਹੋ ਗਏ। ਸੋ ਅਕਾਲੀ bjp ਉੱਥੇ ਸਾਂਝਾ ਉਮੀਦਵਾਰ ਦਿੰਦੇ ਨੇ ਜਾਂ ਅਕਾਲੀ ਦਲ ਆਪਣਾ ਔਰ bjp ਆਪਣਾ। ਫਿਰ ਸਵਾਲ ਭਾਸਕਰ ਸਾਹਿਬ ਉਹੀ ਆ ਗਿਆ, ਅਗਰ ਅਕਾਲੀ ਦਲ ਔਰ bjp ਇਕੱਲੇ ਇਕੱਲੇ ਲੜਨਗੇ ਤੇ ਫਿਰ ਚੱਬੇਵਾਲ ਉਹਨਾਂ ਦੀ ਪੋਜੀਸ਼ਨ, ਕਿਉਂਕਿ ਹਜੇ ਵੀ ਚੋਣ ਜ਼ਾਬਤਾ ਨਹੀਂ ਲੱਗਿਆ, ਆਪਾਂ ਗੱਲ ਕਰ ਸਕਦੇ ਹਾਂ ਅਨੁਮਾਨ ਦੀ।
ਪੰਜਾਬ ਦੀ ਪੋਲਿਟਿਕਸ ਦੇ ਵਿੱਚ dalla ਸਾਹਿਬ ਇੱਕ ਬਹੁਤ ਵੱਡਾ ਸਵਾਲ ਹੈ ਕਿ ਅਕਾਲੀ ਦਲ ਤੇ bjp ਦਾ ਗਠਬੰਧਨ ਹੋਏਗਾ। ਕੱਲ ਸੁਖਬੀਰ ਸਿੰਘ badal ਉਹਨਾਂ ਬੇਗੋਵਾਲ ਆਏ ਸੀਗੇ, ਜਿੱਥੇ ਬੀਬੀ ਜਗੀਰ kaur ਉਹਨਾਂ ਨੇ ਘਰ ਵਾਪਸੀ ਕੀਤੀ ਔਰ ਉੱਥੇ ਪੱਤਰਾਂ ਪੱਤਰਕਾਰਾਂ ਨਾਲ ਗੈਰ ਰਸਮੀ ਤੌਰ ਤੇ ਜਦ ਸੁਖਬੀਰ ਸਿੰਘ badal ਉਹਨਾਂ ਗੱਲ ਕਰ ਰਹੇ ਸੀਗੇ, ਉਹਨਾਂ ਨੇ ਇਹ ਗੱਲ ਕਹੀ ਕਿ ਮੁਸ਼ਕਿਲ ਲੱਗਦਾ ਹੈ ਅਲਾਇੰਸ, ਯਾਨੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ badal ਉਹਨਾਂ ਦੇ ਉੱਤੇ ਅਕਾਲੀ ਲੀਡਰਸ਼ਿਪ ਦਾ ਇੱਕ ਪ੍ਰੈਸ਼ਰ ਹੈ ਕਿ ਭਾਜਪਾ ਜਦ ਤੱਕ ਉਹਨਾਂ ਤਮਾਮ ਮੁੱਦਿਆਂ ਦੇ ਉੱਤੇ ਕੋਈ ਪੋਜ਼ਿਟਿਵ ਰੁਖ ਨਹੀਂ ਦਿਖਾਉਂਦੀ, ਤਦ ਤੱਕ ਇਹ ਅਲਾਇੰਸ ਖਾਸ ਕਰਕੇ ਅਕਾਲੀ ਦਲ ਵਾਸਤੇ ਇੱਕ ਨੁਕਸਾਨਦਾਇਕ ਹੋਏਗਾ। ਔਰ ਫਿਲਹਾਲ ਭਾਜਪਾ ਦੇ ਰੁਖ ਦੀ ਗੱਲ ਕਰੀਏ ਤੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਜਾਂ ਫਿਰ ਕਿਸਾਨਾਂ ਦੇ ਮੁੱਦੇ ਦੇ ਉੱਤੇ ਭਾਜਪਾ ਨੇ ਵੀ ਆਪਣਾ ਰੁਖ ਕੜਾ ਕੀਤਾ ਹੋਇਆ ਔਰ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਵੱਡੀ ਅਨਾਉਂਸਮੈਂਟ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ, ਜਦ ਤੱਕ ਕਿ ਕੋਈ ਵੱਡੀ ਪੋਲੀਟੀਕਲ ਮਜਬੂਰੀ ਨਹੀਂ ਹੋਏਗੀ, ਉਹ ਨਹੀਂ ਕਰਨਗੇ। ਔਰ ਐਦਾਂ ਦੇ ਕੇਸ ਦੇ ਵਿੱਚ ਜੇ ਅਕਾਲੀ ਦਲ ਅਲਾਇੰਸ ਕਰਦਾ ਹੈ ਤੇ ਅਕਾਲੀ ਦਲ ਨੂੰ ਨੁਕਸਾਨ ਜ਼ਿਆਦਾ, ਨਫਾ ਘੱਟ ਹੋਏਗਾ, ਇਹ ਵੀ ਗੱਲ ਸਾਹਮਣੇ ਆਈ ਹੈ। ਔਰ ਦੂਜੀ ਪਾਰਟੀਆਂ ਨੂੰ ਵੀ ਬੜੀ ਮੁਸ਼ੱਕਤ ਕਰਨੀ ਪਏਗੀ ਉੱਥੇ ਇੱਕ ਵਿਨੇਬਲ ਕੈਂਡੀਡੇਟ ਲੱਭਣ ਵਾਸਤੇ। ਔਰ ਇਹਨਾਂ ਸਿਰਫ ਉੱਥੇ ਹੀ ਨਹੀਂ, ਬਲਕਿ ਦੂਜੀ ਜਿਹੜੀ ਕਨਸਟੀਚੁਐਂਸੀਜ਼ ਹੈਗੀ ਹੈ, ਉੱਥੇ ਵੀ ਇੱਕ ਮੁਸ਼ੱਕਤ ਕਰਨੀ ਪੈਣਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ dalla ਸਾਹਿਬ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਕੈਂਡੀਡੇਟ ਜਿਹੜੇ ਕਦੀ ਦੂਜੀ ਪਾਰਟੀਆਂ ਦੇ ਹੁੰਦੇ ਸੀਗੇ, ਉਹ ਭਾਜਪਾ ਜਾਂ ਭਾਜਪਾ ਨੂੰ ਛੱਡ ਕੇ ਦੂਜੀ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇਹ ਵੀ ਗੱਲਾਂ, ਇਹ ਵੀ ਖਬਰਾਂ ਫਿਲਹਾਲ ਪੱਕਣ ਤੋਂ ਪਹਿਲੇ ਪੱਕ ਰਹੀਆਂ।
ਅੱਛਾ, congress ਦੀ ਗੱਲ ਬੜੀ ਮਹੱਤਵਪੂਰਨ ਹੈ। congress ਦੀ ਪਹਿਲੀ ਲਿਸਟ ਕਦੋਂ ਆ ਸਕਦੀ ਹੈ? ਕਿਉਂਕਿ aam aadmi ਪਾਰਟੀ ਨੇ ਤਾਂ ਲਗਭਗ ਸੰਕੇਤ ਦੇ ਦਿੱਤੇ, ਅੱਠ ਉਮੀਦਵਾਰ ਉਹਨਾਂ ਨੇ ਜਾਰੀ ਕਰਤੇ, ਚੱਬੇਵਾਲ ਸਾਹਿਬ ਵੀ ਅਸੀਂ ਨੌਵੇਂ ਉਮੀਦਵਾਰ ਇਹਨਾਂ ਨੂੰ ਮੰਨ ਸਕਦੇ ਹਾਂ। ਸੋ aam aadmi ਪਾਰਟੀ ਤਾਂ ਲਗਭਗ ਆਪਣੇ ਉਮੀਦਵਾਰਾਂ ਦੀ ਤਿਆਰੀ ਕਰੀ ਬੈਠੀ ਹੈ, ਪਰ ਸਵਾਲ ਇਹ ਹੈ ਕਿ congress ਆਪਣੀ ਪਹਿਲੀ ਲਿਸਟ ਕਦੋਂ ਜਾਰੀ ਕਰ ਸਕਦੀ ਹੈ ਪੰਜਾਬ ਨਾਲ ਸੰਬੰਧਿਤ? ਉਂਝ ਤਾਂ ਦੋ ਲਿਸਟਾਂ congress ਦੀਆਂ ਆਈਆਂ ਨੇ। ਕੀ ਲੱਗਦਾ ਤੁਹਾਨੂੰ, ਜਿਵੇਂ ਸੰਕੇਤ ਨੇ, ਕੱਲ ਭਾਰਤ ਦੇ ਚੋਣ ਕਮਿਸ਼ਨ ਦੀ ਤਿੰਨ ਵਜੇ ਬੈਠਕ ਹੈ, ਉਮੀਦ ਇਹੀ ਹੈ ਕਿ ਉਹ ਚੋਣਾਂ ਦਾ ਐਲਾਨ ਕਰਨਗੇ, ਔਰ ਇੱਕ ਇਹ ਵੀ ਸੰਕੇਤ ਆ ਰਹੇ ਨੇ ਰਾਜੀਵ ਜੀ ਕਿ ਪੰਜਾਬ ਦੇ ਵਿੱਚ ਪਿਛਲੀ ਵਾਰ ਦੀ ਤਰ੍ਹਾਂ ਅਖੀਰ ਵਾਲੇ ਗੇੜ ਦੇ ਵਿੱਚ ਵੋਟਾਂ ਪੈ ਸਕਦੀਆਂ ਨੇ। ਮਤਲਬ ਅਗਰ ਵੋਟਾਂ ਪੈਂਦੀਆਂ ਨੇ ਤੇ ਪੰਜਾਬ ਦੇ ਵਿੱਚ ਅੰਤ 'ਚ ਵੋਟਾਂ ਪੈਣਗੀਆਂ, ਭਾਵੇਂ ਉਹਦੇ ਪਿੱਛੇ ਕੋਈ ਵੱਖ-ਵੱਖ ਕਾਰਨ ਚੋਣ ਕਮਿਸ਼ਨ ਦੇ ਸਕਦਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਦੇ ਸਕਦਾ ਹੈ, ਸਰਹੱਦੀ ਸੂਬੇ ਦੀ ਗੱਲ ਕਰ ਸਕਦੇ ਨੇ, ਕਿਸਾਨ ਅੰਦੋਲਨ ਦੀ ਗੱਲ ਕੀਤੀ ਜਾ ਸਕਦੀ ਹੈ। ਸੋ ਅਗਰ ਪੰਜਾਬ 'ਚ ਅੰਤ 'ਚ ਵੋਟਾਂ ਪੈਂਦੀਆਂ ਨੇ, ਕਿਉਂਕਿ ਲਗਭਗ ਇੱਕ ਮਹੀਨਾ ਤਾਂ ਚੋਣ ਕਮਿਸ਼ਨ ਦੇਗਾ, ਅਸੀਂ ਪੰਦਰਾਂ ਮਾਰਚ 'ਚ ਬੈਠੇ ਹਾਂ, ਸੋ ਇਹਦਾ ਮਤਲਬ ਹੈ ਪੰਦਰਾਂ ਅਪ੍ਰੈਲ ਤੋਂ ਬਾਅਦ ਹੀ ਵੋਟਾਂ ਪੈਣਗੀਆਂ, ਅਸੀਂ ਇਹ ਮੰਨ ਕੇ ਚੱਲੀਏ। ਔਰ ਅਗਰ ਕਈ ਗੇੜਾਂ 'ਚ ਸੱਤ, ਅੱਠ, ਨੌ ਗੇੜ 'ਚ ਵੋਟਾਂ ਪੈਂਦੀਆਂ ਨੇ ਤੇ ਇਹ ਵੋਟਾਂ ਚਲੀਆਂ ਜਾਣਗੀਆਂ ਪੰਜਾਬ ਵਾਲੀਆਂ ਮਈ ਦੇ ਮੱਧ ਦੇ ਵਿੱਚ। ਸੋ ਅੱਜ ਅਸੀਂ ਮਾਰਚ ਆ, ਸਾਡੇ ਕੋਲੇ ਇਹਦਾ ਮਤਲਬ ਹੈ ਦੋ ਮਹੀਨੇ ਅਸੀਂ ਮੰਨ ਕੇ ਚੱਲ ਸਕਦੇ ਹਾਂ ਵੀ ਦੋ ਮਹੀਨੇ ਬਾਅਦ ਪੰਜਾਬ 'ਚ ਵੋਟਾਂ ਪੈਣੀਆਂ ਨੇ। ਇਸ ਕਰਕੇ ਪੰਜਾਬ 'ਚ ਜਿਹੜੇ ਕੈਂਡੀਡੇਟਾਂ ਦਾ ਐਲਾਨ ਹੈ, ਉਹ ਭਾਵੇਂ ਅਕਾਲੀ bjp ਤੇ ਭਾਵੇਂ congress, ਕੀ ਉਹ ਹੋਰ ਲਟਕਾ ਸਕਦੇ ਨੇ ਇਸ ਐਲਾਨ ਨੂੰ ਕਿ ਚੋਣ ਜ਼ਾਬਤੇ ਤੋਂ ਬਾਅਦ ਵੀ ਜਦੋਂ ਨੋਮੀਨੇਸ਼ਨ ਦਾ ਸਮਾਂ ਆਉਣਾ ਹੈ, ਉਹ ਤੋਂ ਅਸੀਂ ਕੁਝ ਦੇਰ ਪਹਿਲਾਂ ਨਾਵਾਂ ਦਾ ਐਲਾਨ ਕਰੀਏ ਬਾਕੀ ਪਾਰਟੀਆਂ?
ਜਿੱਥੇ ਜਿੱਥੇ ਤੱਕ dalla ਸਾਹਿਬ, ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਿਆ ਕਿ ਬਹੁਤ ਸਾਰੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਹਜੇ ਚੇਂਜ ਆਫ ਪਾਰਟੀ ਦੀ ਗੱਲ ਚੱਲ ਰਹੀ ਹੈ। ਯਾਨੀ ਕਿਸੇ ਵੀ ਲਿਸਟ ਨੂੰ ਫਾਈਨਲ ਕਰਨ ਤੋਂ ਪਹਿਲੇ ਦੂਜੇ ਵੱਲ ਤੱਕਣਾ ਔਰ ਤੱਕ ਕੇ ਉਹਨੂੰ ਵੂ ਕਰਨਾ, ਵੂ ਕਰਕੇ ਆਪਣੇ ਕੋਲ ਲੈ ਕੇ ਆਣਾ, ਇਹ ਕਵਾਇਦ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਔਰ ਤੁਸੀਂ ਹੋ ਸਕਦਾ ਕੱਲ ਜਦ ਚੋਣਾਂ ਦਾ ਐਲਾਨ ਹੋ ਰਿਹਾ ਹੋਏ, ਕੱਲ ਵੀ ਤੁਸੀਂ ਕੋਈ ਐਦਾਂ ਦੀ ਖਬਰ ਛਪੋ ਦੇਖੋ ਕਿ ਜਿਹਦੇ ਵਿੱਚ ਤੁਹਾਨੂੰ ਉਦਾਂ ਹੀ ਯਕੀਨ ਨਾ ਹੋਏ ਕਿ ਜਿੱਦਾਂ ਡਾਕਟਰ ਚੱਬੇਵਾਲ ਉਹਨਾਂ ਦੇ ਉੱਤੇ ਯਕੀਨ ਨਹੀਂ ਹੋਇਆ ਕਿ ਅੱਛਾ, ਉਹਨਾਂ ਨੇ aam aadmi ਪਾਰਟੀ ਜੁਆਇਨ ਕਰ ਲਈ। ਔਰ ਮੈਨੂੰ ਪੂਰੀ ਉਮੀਦ ਹੈ ਕੱਲ ਵੀ ਐਦਾਂ ਦੀ ਇੱਕ ਖਬਰ ਆ ਸਕਦੀ ਹੈ, ਹਾਲਾਂਕਿ ਅਸੀਂ ਨਾਂ ਦਾ ਖੁਲਾਸਾ ਨਹੀਂ ਕਰ ਰਹੇ, ਔਰ ਉਸ ਨਾਂ ਨੂੰ ਦੇਖ ਕੇ ਵੀ ਉਨੀ ਹੀ ਹੈਰਾਨੀ ਹੋਏਗੀ ਜਿੰਨੀ ਕੁ ਡਾਕਟਰ ਚੱਬੇਵਾਲ ਉਹਨਾਂ ਦੇ aam aadmi ਪਾਰਟੀ ਦੇ ਜੁਆਇਨ ਕਰਨ ਦੇ ਉੱਤੇ ਹੋਈ ਹੈ। ਹੁਣ dalla ਸਾਹਿਬ, ਦੋ ਤਿੰਨ ਦਿਨ ਪਹਿਲੇ ਜਦ ਅਸੀਂ ਪ੍ਰੋਗਰਾਮ ਕਰ ਰਹੇ ਸੀਗੇ, ਅਸੀਂ ਇੱਕ ਗੱਲ ਕਹੀ ਸੀ ਕਿ aam aadmi ਪਾਰਟੀ ਔਰ congress ਦੇ ਵਿੱਚ ਮੁੜ ਅਲਾਈਅੰਸ ਦੀ ਗੱਲਾਂ ਤੁਰ ਪਈਆਂ। ਹਾਲਾਂਕਿ ਇਹ ਗੱਲ ਥੋੜੀ ਜਿਹੀ ਹਲਕੀ ਇਸ ਕਰਕੇ ਪੈ ਗਈ ਸੀ ਕਿ ਅਗਲੇ ਦਿਨ ਹੀ aam aadmi ਪਾਰਟੀ ਨੇ ਆਪਣੇ ਅੱਠ ਕੈਂਡੀਡੇਟ ਅਨਾਉਂਸ ਕਰਤੇ ਸੀ, ਪਰ ਅੱਜ ਉਸ ਤੋਂ ਇੱਕ ਦਿਨ ਬਾਅਦ ਫੇਰ ਇਹ ਇੱਕ ਗੱਲ ਤੁਰੀ ਹੈ। ਕੱਲ delhi ਦੇ ਵਿੱਚ ਸਵੇਰੇ ਇੱਕ meeting ਹੈਗੀ ਹੈ aam aadmi ਪਾਰਟੀ ਦੀ ਲੀਡਰਸ਼ਿਪ ਦੀ ਤੇ congress ਦੀ ਲੀਡਰਸ਼ਿਪ ਦੀ, ਕਿਉਂਕਿ ਹੁਣ ਹਾਲਾਤ punjab ਦੇ ਵਿੱਚ ਚੇਂਜ ਹੋ ਰਹੇ ਨੇ। ਜਿਹੜੇ ਸਰਵੇ ਕੀਤੇ ਗਏ ਨੇ ਉਹਦੇ ਵਿੱਚ bjp ਸ਼ਹਿਰਾਂ ਦੇ ਵਿੱਚ ਚੰਗੀ ਅੱਗੇ ਵੱਧਦੀ ਨਜ਼ਰ ਆ ਰਹੀ ਹੈ। ਔਰ ਜੋ punjab ਦੇ ਵਿੱਚ ਹਜੇ ਤੱਕ ਹਾਲਾਤ ਸੀਗੇ ਕਿ aam aadmi ਪਾਰਟੀ ਔਰ congress ਇਹ ਸਮਝਦੀ ਸੀ ਕਿ ਇੱਥੇ ਸਾਡਾ bjp ਦੇ ਨਾਲ ਸਿੱਧਾ ਮੁਕਾਬਲਾ ਨਹੀਂ ਹੈ, ਉਹ ਇਸ ਗੱਲ ਨੂੰ ਸਮਝਣ ਵਾਸਤੇ, ਸੋਚਣ ਵਾਸਤੇ ਮਜਬੂਰ ਹੋ ਗਈ ਹੈ ਕਿ ਮੁਕਾਬਲਾ ਤਾਂ ਸਾਡਾ bjp ਨਾਲ ਹੀ ਹੈ, ਤੇ ਜੇ bjp ਨਾਲ ਅਸੀਂ ਵੱਖ-ਵੱਖ ਤਰੀਕੇ ਨਾਲ ਰਲਦੇ ਹਾਂ ਤੇ bjp ਨੂੰ ਇਹਦਾ ਫਾਇਦਾ ਹੋ ਸਕਦਾ ਹੈ। ਔਰ ਇਸ ਗੱਲ ਨੂੰ ਅੱਗੇ ਤੋਰਦੇ ਹੋਏ ਹੋ ਸਕਦਾ ਹੈ ਕੱਲ ਕੋਈ ਅਲਾਈਅੰਸ ਦੇ ਮੁੱਦੇ ਦੇ ਉੱਤੇ ਦੁਬਾਰਾ ਗੱਲ ਹੋਏ, ਔਰ ਹੁਣ aam aadmi ਪਾਰਟੀ ਔਰ congress ਸੀਟਾਂ ਦੀ ਵੰਡ ਕਰਕੇ ਜਿਹੜੇ ਪੰਜ ਪੰਜ ਮੰਤਰੀ ਉਤਾਰੇ ਗਏ ਨੇ aam aadmi ਪਾਰਟੀ ਦੇ, ਉਹਨਾਂ ਦੇ ਕੈਂਡੀਡੇਚਰ ਨੂੰ ਕਦੀ ਵੀ ਵਾਪਸ ਲਿੱਤਾ ਜਾ ਸਕਦਾ ਹੈ। ਔਰ ਜਿੱਦਾਂ ਆਪਾਂ ਐਗਜ਼ਾਮਪਲ ਦਈਏ ਕਿ ਗੁਰਜੀਤ ਔਜਲਾ ਉਹਨਾਂ ਜੇ congress ਤੋਂ ਉੱਥੇ ਖੜੀ ਕਰਦੇ ਨੇ, ਔਰ ਇਹ ਸੀਟ ਅਗਰ ਅਲਾਈਅੰਸ ਹੁੰਦਾ ਹੈ ਔਰ ਉਹ congress ਦੇ ਖਾਤੇ ਦੇ ਵਿੱਚ ਜਾਂਦੀ ਹੈ, ਤੇ ਕੁਲਦੀਪ ਧਾਲੀਵਾਲ ਉਹਨਾਂ ਨੂੰ ਵਿਡਰਾ ਕਰਨਾ ਕੋਈ ਬਹੁਤ ਔਖਾ ਨਹੀਂ ਹੈ। ਔਰ ਇਹਦੇ ਨਾਲ ਕੁਲਦੀਪ ਧਾਲੀਵਾਲ ਉਹਨਾਂ ਵੀ ਬਹੁਤੇ ਖੁਸ਼ੀ ਹੋਣਗੇ, ਉਹਨਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੋਏਗੀ ਕਿ aam aadmi ਪਾਰਟੀ ਨੇ ਮੇਰਾ ਕੈਂਡੀਡੇਟ ਕਿਉਂ ਕੈਂਡੀਡੇਚਰ ਕਿਉਂ ਵਿਡਰਾ ਕਰ ਲਿਆ। ਯਾਨੀ ਇਸ ਮੁੱਦੇ ਦੇ ਉੱਤੇ ਸੂਤਰਾਂ ਦੇ ਅਨੁਸਾਰ ਕੱਲ ਇੱਕ ਵਾਰ ਫੇਰ ਗੱਲਬਾਤ ਹੋ ਰਹੀ ਹੈ, ਸਿੱਟਾ ਕੀ ਨਿਕਲਦਾ ਕੁਝ ਨਹੀਂ ਪਤਾ, ਪਰ ਇਹ ਗੱਲਬਾਤ ਦਾ ਦੁਬਾਰਾ ਸ਼ੁਰੂ ਹੋਣਾ ਇਹ ਰਾਜਨੀਤਿਕ ਤੌਰ ਤੇ ਬੜੀ ਇੰਪੋਰਟੈਂਸ ਰੱਖਦੀ ਹੈ। ਔਰ ਇਸ ਗੱਲ ਦੀ ਸੂਚਨਾ ਪੁਖਤਾ ਤੌਰ ਤੇ ਮਿਲੀ ਹੈ ਕਿ ਕੱਲ ਇੱਦਾਂ ਦੀ meeting delhi ਦੇ ਵਿੱਚ ਹੋ ਰਹੀ ਹੈ, ਔਰ ਉਹ ਵੀ ਤਿੰਨ ਵਜੇ ਤੋਂ ਪਹਿਲੇ।
ਬਿਲਕੁਲ ਜੀ, ਇਸ ਤਰ੍ਹਾਂ ਦੇ ਸੰਕੇਤ ਨੇ, ਚਰਚਾਵਾਂ ਨੇ ਕਿ congress ਔਰ aam aadmi ਪਾਰਟੀ ਦੇ ਵਿੱਚ ਕੁਝ ਲੀਡਰ ਨੇ ਜਿਹੜੇ ਲਗਾਤਾਰ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਜਦ ਤੱਕ ਨੋਮੀਨੇਸ਼ਨ ਫਾਈਲ ਨਹੀਂ ਹੋ ਜਾਂਦੀ, ਅਗਰ ਉਸ ਤੋਂ ਪਹਿਲਾਂ ਵੀ punjab ਦੇ ਵਿੱਚ ਕੁਝ ਸੀਟਾਂ ਤੇ ਸਹਿਮਤੀ ਬਣੇ ਤੇ ਫਿਰ ਉਹਦੇ ਨਾਲ ਪੂਰੇ ਦੇਸ਼ ਦੇ ਵਿੱਚ india ਗਠਬੰਧਨ ਦੇ ਵਿੱਚ aam aadmi ਪਾਰਟੀ ਔਰ congress ਦੀ ਸਥਿਤੀ ਬਿਹਤਰ ਹੋ ਸਕਦੀ ਹੈ। ਕਿਉਂਕਿ ਅਗਰ ਰਾਜੀਵ ਜੀ, ਅਗਰ punjab ਦੇ ਵਿੱਚ aam aadmi ਪਾਰਟੀ ਔਰ congress ਮਿਲ ਕੇ ਚੋਣਾਂ ਲੜਨ ਦਾ ਐਲਾਨ ਕਰਦੇ ਨੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਭਾਵੇਂ aam aadmi ਪਾਰਟੀ ਨੇ ਕੈਂਡੀਡੇਟ ਅਨਾਉਂਸ ਕਰਤੇ, ਪਰ ਉਹ ਮੰਤਰੀ ਬੜੀ ਆਸਾਨੀ ਨਾਲ ਵਾਪਸ ਲਏ ਜਾ ਸਕਦੇ ਨੇ। ਹਜੇ ਸਿਰਫ ਕੈਂਡੀਡੇਟ ਅਨਾਉਂਸ ਹੋਏ ਨੇ, ਹਜੇ ਨੋਮੀਨੇਸ਼ਨ ਕਿਸੇ ਦੀ ਨਹੀਂ ਹੋਈ। ਸੋ ਜਦ ਤੱਕ ਨੋਮੀਨੇਸ਼ਨ ਨਹੀਂ ਹੁੰਦੀ, ਕਿਸੇ ਵੀ ਕੈਂਡੀਡੇਟ ਨੂੰ ਵਿਡਰਾਅ ਕੀਤਾ ਜਾ ਸਕਦਾ ਹੈ ਔਰ ਪਾਰਟੀਆਂ ਦੇ ਜਿਹੜੇ ਕਮਿਟਡ ਕੈਂਡੀਡੇਟ ਨੇ ਉਹ ਵਿਡਰਾਅ ਹੋ ਜਾਂਦੇ ਨੇ ਖੁਸ਼ੀ-ਖੁਸ਼ੀ ਪਾਰਟੀ ਦੇ ਹੱਕ 'ਚ। ਹੁਣ ਇਹਦੇ ਪਿੱਛੇ ਇੱਕ ਧਾਰਨਾ ਇਹ ਵੀ ਹੈ ਕਿ ਅਗਰ ਅਕਾਲੀ bjp ਗੱਠਜੋੜ ਹੋ ਜਾਂਦਾ ਹੈ, ਅਗਰ ਇਹ ਨਾ ਵੀ ਹੋਵੇ ਤੇ bjp ਜਿਸ ਤੇਜ਼ੀ ਨਾਲ ਸ਼ਹਿਰਾਂ ਦੇ ਵਿੱਚ ਉਭਾਰ ਲੈ ਕੇ ਗਈ ਹੈ ਵੱਖ-ਵੱਖ ਸਰਵੇਖਣਾਂ ਦੇ ਵਿੱਚ ਔਰ ਆਮ ਤੌਰ ਤੇ ਵੀ ਨਜ਼ਰ ਆਉਂਦਾ ਹੈ, ਕਿਉਂਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਇੱਕ ਵੱਡਾ ਵਾਅਦਾ bjp ਨੇ ਪੂਰਾ ਕੀਤਾ, ਉਹਦੇ ਨਾਲ ਇੱਕ ਵੱਡਾ ਭਾਈਚਾਰਾ ਹੈ ਜਿਹੜੇ ਬੜੇ ਸੰਤੁਸ਼ਟ ਨੇ, ਉਹਨਾਂ ਦੀ ਧਾਰਮਿਕ ਆਸਥਾ ਦੀ ਇਹਦੇ ਨਾਲ ਪੂਰਤੀ ਹੋਈ ਹੈ। ਹੁਣ ਅਗਰ congress ਔਰ aam aadmi ਪਾਰਟੀ ਗੱਠਜੋੜ ਕਰ ਲੈਂਦੇ ਨੇ, ਅਸੀਂ ਮੰਨ ਲਈਏ, ਉਹਦੇ ਨਾਲ congress ਤੇ aam aadmi ਪਾਰਟੀ ਇਹ ਸੁਨੇਹਾ ਦੇਣ ਲਈ ਰੈਡੀ ਹੋ ਜਾਣਗੇ ਦੇਸ਼ ਭਰ ਦੇ ਲੋਕਾਂ ਨੂੰ ਕਿ ਸਾਡਾ ਦੇਸ਼ ਭਰ ਦੇ ਵਿੱਚ ਗੱਠਜੋੜ ਹੋ ਗਿਆ, ਕਿਉਂਕਿ ਫੇਰ ਮੈਨੂੰ ਲੱਗਦਾ ਹੈ ਗੋਆ ਛੱਡ ਕੇ ਹੋਰ ਕੋਈ ਸੂਬਾ ਬਚਣਾ ਨਹੀਂ ਜਿੱਥੇ ਕੋਈ ਗੱਠਜੋੜ ਨਹੀਂ ਹੋਇਆ। ਮੈਨੂੰ ਲੱਗਦਾ ਇਹ ਕੌਮੀ ਗੱਠਜੋੜ ਵਾਲੇ ਪਾਸੇ ਗੱਲ ਵੱਧ ਰਹੀ ਹੈ ਤਾਂ ਕਿ ਇਹਦਾ ਜਿਹੜਾ ਸੁਨੇਹਾ ਹੈ ਉਹ ਲੋਕਾਂ ਦੇ ਵਿੱਚ ਪੋਲੀਟੀਕਲ ਤੌਰ ਤੇ ਵੱਡਾ ਜਾਵੇ ਔਰ ਇਹਦਾ ਅਸਰ ਵੱਡਾ ਆਵੇ। ਕੀ ਇਹ ਸੰਭਾਵਨਾ ਨੂੰ ਤੁਸੀਂ ਐਂਡੋਰਸ ਕਰਦੇ ਹੋ?
ਬਿਲਕੁਲ, ਇਸ ਗੱਲ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਸੂਬੇ ਦੀ congress ਦੀ ਲੀਡਰਸ਼ਿਪ ਇਸ ਪ੍ਰਪੋਜ਼ਡ ਅਲਾਇੰਸ ਵਾਸਤੇ ਖਿਲਾਫ ਸੀ, ਪਰ ਤੁਸੀਂ ਇਹ ਦੇਖੋ ਕਿ ਹੁਣ ਉਹ ਲੀਡਰ ਜਿਹੜੇ ਇਸ ਅਲਾਇੰਸ ਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰ ਰਹੇ ਸੀ, ਉਹ ਵੀ ਬਹੁਤਾ ਅਗੇਂਸਟ ਨਹੀਂ ਬੋਲ ਰਹੇ ਔਰ ਉਹਨਾਂ ਨੂੰ ਹਾਈਕਮਾਨ ਨੇ ਦੱਸਤਾ ਕਿ ਕਿਉਂਕਿ ਜਦ ਟਿਕਟ ਦੀ ਸਿਲੈਕਸ਼ਨ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ congress ਦੀ meeting ਹੋਈ ਸੀ, ਉੱਥੇ ਹਾਈਕਮਾਨ ਦਾ ਦੋ ਟੁਕ ਸੰਦੇਸ਼ ਸੀਗਾ, ਇੱਕ ਕੈਂਡੀਡੇਟ ਦਾ ਨਾਂ ਭੇਜੋ, ਔਰ ਉਹਦੇ ਵਿੱਚ ਜਦ ਉਹਨਾਂ ਨੇ ਆਪਣੀ ਵੋਟੀਆਂ ਦਾ ਨਾਂ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੋਂ ਨਾ ਹੋ ਗਈ ਕਿ ਨਹੀਂ, ਜੇ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਤਾਂ ਲੜ ਲਓ। ਔਰ ਜਦ ਕੋਈ ਵੱਡਾ ਲੀਡਰ congress ਦਾ ਇਲੈਕਸ਼ਨ ਲੜਦਾ ਹੈ ਤੇ ਨਾਲ ਦੇ ਨਾਲ, ਕਿਉਂਕਿ ਤਕਰੀਬਨ congress ਦੇ ਵਿੱਚ ਸਾਰੇ ਲੀਡਰ ਚਰਨਜੀਤ ਸਿੰਘ ਚੰਨੀ ਤੋਂ ਲੈ ਕੇ ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਰਾਜਾ ਵੜਿੰਗ ਹੋਣਾ, ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਲੋਕ ਸਭਾ ਦੇ ਇਲੈਕਸ਼ਨ ਲੜਾਂਗੇ ਨਾ ਤੇ ਸਾਡੀ ਸਟੇਟ ਦੇ ਵਿੱਚ ਮੁੱਖ ਮੰਤਰੀ ਦੀਆਂ ਵੱਡੀ ਕੁਰਸੀ ਦੀ ਜਿਹੜੀ ਆਸ ਹੈਗੀ ਹੈ ਉਹ ਕਿਸੇ ਨਾ ਕਿਸੇ ਜਗ੍ਹਾ ਡਾਇਲਿਊਟ ਹੋਏਗੀ। ਔਰ ਹੁਣ ਇਹ ਵੀ ਗੱਲ ਨਿਕਲ ਕੇ ਆਈ ਸੀ ਕਿ ਹਾਈਕਮਾਨ ਨੇ ਫੈਸਲਾ ਕੀਤਾ ਵੀ ਸਾਰੇ ਵੱਡੇ ਬੁਲਾ ਲਓ, ਔਰ ਵੱਡੇ ਬੁਲਾ ਕੇ ਇਹਨਾਂ ਨੂੰ ਵੱਡੀ ਸੀਟਾਂ ਤੇ ਲੜਾ ਕੇ ਬਾਅਦ ਚੋਂ ਛੋਟੀ ਸੀਟ ਦੇ ਉੱਤੇ, ਯਾਨੀ ਸੂਬੇ ਦੀ ਸੀਟ ਦੇ ਉੱਤੇ ਕਿਹਨੂੰ ਭੇਜਣਾ ਬਾਅਦ ਚੋਂ ਫੈਸਲਾ ਕਰਾਂਗੇ। ਪਰ ਇਹ ਜਿਹੜੀ ਅਲਾਇੰਸ ਦੀ ਗੱਲ ਮੁੜ ਚੱਲੀ ਹੈ, ਹੁਣ ਇਹ ਉਹਦੇ ਵਿੱਚ meeting ਦੇ ਵਿੱਚ ਕੀ ਹੁੰਦਾ ਹੈ, ਕੋਈ ਅੰਡਰਸਟੈਂਡਿੰਗ ਹੁੰਦੀ ਹੈ ਜਾਂ ਕੋਈ ਅਲਾਇੰਸ ਹੁੰਦਾ ਹੈ, ਪਰ ਇਹ ਗੱਲ ਉਸ ਤਰਫ ਤੁਰੀ ਜ਼ਰੂਰ ਹੈ। ਹੁਣ ਤੁਸੀਂ ਦੇਖੋ ਕਿ ਭਾਜਪਾ ਭਾਜਪਾ ਵਾਸਤੇ ਵੀ ਇੱਕ ਮਜਬੂਰੀ ਬਣਦਾ ਜਾ ਰਿਹਾ ਹੈ ਕਿ ਉਹ ਹਰ ਉਸ ਹਰ ਸੂਬੇ ਦੇ ਵਿੱਚ ਅਲਾਇੰਸ ਕਰੇ ਜਿੱਥੇ ਮਾੜਾ ਮੋਟਾ ਜਿਹਾ ਅਲਾਇੰਸ ਦਾ ਫਾਇਦਾ ਹੋ ਸਕਦਾ ਹੈ। ਕਾਰਨ ਕਿ ਜਿਸ ਤਰੀਕੇ ਨਾਲ ਐਸ ਬੀ ਆਈ ਦੇ ਇਲੈਕਟੋਰਲ ਬੌਂਡਸ ਦੇ ਗੱਲਾਂ ਨੂੰ ਸ਼ੇਅਰ ਕਰਨ ਤੋਂ ਬਾਅਦ ਅੱਜ ਵੀ ਸਾਰੇ ਦਿਨ ਇਹੀ ਮੁੱਖ ਖਬਰ ਚੱਲਦੀ ਰਹੀ ਕਿ ਇਲੈਕਟੋਰਲ ਬੌਂਡਸ ਦੇ ਉੱਤੇ ਸੁਪਰੀਮ ਕੋਰਟ ਨੇ ਇੱਕ ਵਾਰ ਫੇਰ ਐਸ ਬੀ ਆਈ ਨੂੰ ਲਤਾੜਿਆ ਕਿ ਯੂਨੀਕ ਆਈਡੀ ਯੂਨੀਕ ਆਈਡੀ ਦੋ, ਛੇਤੀ ਤੋਂ ਛੇਤੀ ਦੋ।
ਨੋਟਿਸ।
ਉਸ ਤੋਂ ਬਾਅਦ ਭਾਜਪਾ ਇਹਨਾਂ ਇਲਜ਼ਾਮਾਂ ਦੇ ਤੌਰ ਤੇ, ਯਾਨੀ ਜਿੱਦਾਂ ਚੰਦਾ ਚੰਦੇ ਦੇ ਬਦਲੇ ਧੰਦਾ ਕਰਨ ਦੀ ਇਜਾਜ਼ਤ ਦਿੱਤੀ ਗਈ, ਉਹ ਸਾਰੀ ਗੱਲਾਂ ਅਗਰ ਸਾਹਮਣੇ ਆ ਗਈ ਤੇ ਭਾਜਪਾ ਆਪਣੇ ਆਪ ਵਿੱਚ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਸਕਦੀ ਹੈ। ਹਾਲਾਂਕਿ ਭਾਜਪਾ ਇਹਨਾਂ ਗੱਲਾਂ ਦੀ ਪਰਵਾਹ ਬਹੁਤੀ ਕਰਦੀ ਨਹੀਂ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਅਗਲਾ ਨੈਰੇਟਿਵ, ਜੇ ਤੁਹਾਡੇ ਅਗੇਂਸਟ ਕੋਈ ਨੈਰੇਟਿਵ ਸੈੱਟ ਹੁੰਦਾ ਤਾਂ ਉਸ ਤੋਂ ਵੱਡਾ ਕੋਈ ਨੈਰੇਟਿਵ ਸੈੱਟ ਕਰ ਦਿਓ। ਪਰ ਕਈ ਵਾਰ ਐਦਾਂ ਦਾ ਹੀ ਓਵਰ ਓਵਰ ਕੌਨਫੀਡੈਂਸ ਤੁਹਾਨੂੰ ਇਲੈਕਸ਼ਨਾਂ ਦੇ ਵਿੱਚ ਮਾਤ ਦੇ ਜਾਂਦਾ ਹੈ।
ਬਿਲਕੁਲ ਠੀਕ ਹੈ, ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਭਾਸਕਰ ਸਾਹਿਬ, ਇਹ ਵੀ ਇੱਕ ਗੱਲ ਉੱਠੀ ਹੈ ਕਿ congress ਦੇ ਕਈ ਵੱਡੇ ਵੱਡੇ ਲੀਡਰ ਨੇ ਜਿਹੜੇ ਉਹ ਘਬਰਾ ਰਹੇ ਨੇ ਆਪ ਚੋਣ ਲੜਨ ਨੂੰ ਤੇ ਕਈ ਵੱਡੇ ਲੀਡਰ ਇਨਕਾਰ ਕਰ ਗਏ। navjot Singh sidhu ਇੱਕ ਅਪਵਾਦ ਹੋ ਸਕਦੇ ਨੇ, ਕਿਉਂਕਿ ਉਹ ਤਾਂ ਬਹੁਤ ਦੇਰ ਪਹਿਲਾਂ ਦੇ ਹੀ ਕਹਿ ਰਹੇ ਨੇ ਕਿ ਮੈਂ ਪਟਿਆਲਾ ਤੋਂ ਜਾਂ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਚੋਣ ਨਹੀਂ ਲੜਨੀ, ਤੇ ਉਹਨਾਂ ਦੇ ਧਰਮ ਪਤਨੀ ਡਾਕਟਰ navjot kaur ਵੀ ਬਿਮਾਰ ਨੇ, ਸੋ ਉਹ ਤਾਂ ਲਗਭਗ ਕਾਫੀ ਦੇਰ ਪਹਿਲਾਂ ਹਾਈ ਕਮਾਂਡ ਨੂੰ ਕਹਿ ਚੁੱਕੇ ਨੇ। ਪਰ ਮੌਜੂਦਾ ਸਮੇਂ 'ਚ congress ਦੇ ਕਈ ਲੀਡਰ ਉਹ ਨਹੀਂ ਲੜਨਾ ਚਾਹ ਰਹੇ ਪਾਰਲੀਮੈਂਟ ਦੀ ਚੋਣ। ਇਹਦੇ ਪਿੱਛੇ ਕਾਰਨ ਕੀ ਹੈ? ਕੀ congress ਦੇ ਲੀਡਰਾਂ ਨੂੰ ਹਾਰ ਦਾ ਡਰ ਹੈ, ਜਾਂ ਅਸੀਂ ਇਹ ਮੰਨੀਏ ਵੀ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ congress ਦੇ ਵਿੱਚ ਖੰਡਾਰਾ ਪੈਣ ਵਾਲੇ, ਲੋਕ ਟੁੱਟਣ ਵਾਲੇ ਨੇ?
ਦੇਖੋ, ਜਿਸ ਤਰੀਕੇ ਨਾਲ ਪੂਰੇ ਦੇਸ਼ ਦਾ ਮਾਹੌਲ ਹੈ, ਉਹਦੇ ਵਿੱਚ ਇਹ ਗੱਲ ਤੇ ਸਾਫ਼ ਤੌਰ ਤੇ ਲੱਗਦੀ ਹੈ ਕਿ ਇੰਡੀ ਗਠਬੰਧਨ ਜਾਂ india ਗਠਬੰਧਨ ਕਹੀਏ, ਉਹਦੀ ਸਰਕਾਰ ਬਣ ਰਹੀ ਹੈ, ਇਹਦੀ ਆਸ ਘੱਟ ਹੈ। ਜਿਸ ਤਰੀਕੇ ਦਾ ਮਾਹੌਲ ਪੂਰੇ ਦੇਸ਼ ਦੇ ਵਿੱਚ ਬਣਾਇਆ ਜਾ ਚੁੱਕਿਆ ਹੈ, ਉਹਦੇ ਵਿੱਚ ਇੱਕ ਗੱਲ ਤੇ ਮੋਟੇ ਤੌਰ ਤੇ ਆਮ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਆਏਗਾ ਤਾਂ modi ਹੀ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਜੇ ਕੇਂਦਰ ਦੀ ਪੋਲਿਟਿਕਸ ਦੇ ਵਿੱਚ ਐਮਪੀ ਦੇ ਇਲੈਕਸ਼ਨ ਲੜ ਕੇ ਕੋਈ ਵੀ congress ਦਾ ਵੱਡਾ ਲੀਡਰ ਜਾਂਦਾ ਹੈ, ਉਹਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅੱਗੇ ਚੱਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਅਗਰ punjab ਦੇ ਵਿੱਚ ਅਸੈਂਬਲੀ ਚੋਣਾਂ ਹੁੰਦੀਆਂ ਤੇ ਉਹਦੇ ਵਿੱਚ ਵੱਡੀ ਕੁਰਸੀ ਦੇ ਹੱਕਦਾਰ ਉਹ ਹੋ ਸਕਦੇ ਨੇ। ਇਸ ਕਰਕੇ ਵੱਡੀ ਚੋਣਾਂ ਨੂੰ ਅਵਾਇਡ ਕਰਕੇ ਛੋਟੀ ਚੋਣਾਂ ਦੇ ਉੱਤੇ ਹੁਣ ਲੀਡਰ ਆਫ ਆਪੋਜੀਸ਼ਨ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਨੂੰ ਆਪਣੇ ਉੱਤੇ ਅਗਰ ਇੰਨਾ ਕੌਨਫੀਡੈਂਸ ਹੈਗਾ ਤੇ ਉਹ ਕਿਉਂ ਨਹੀਂ ਇਲੈਕਸ਼ਨ ਲੜਦੇ ਲੋਕ ਸਭਾ ਦੇ? ਔਰ ਲੋਕ ਸਭਾ ਦੇ ਇਲੈਕਸ਼ਨ ਦੇ ਲੜ ਲੜਨ ਕਰਕੇ ਉਹਨਾਂ ਦਾ ਕੱਦ ਵੱਡਾ ਹੀ ਹੋਏਗਾ। ਪਹਿਲੇ ਵੀ ਜਿੱਤੇ ਹੋਏ ਨੇ ਉਹ, ਰਾਜ ਸਭਾ ਦੇ ਵੀ ਮੈਂਬਰ ਰਹੇ ਨੇ, ਲੋਕ ਸਭਾ ਦੇ ਵੀ ਮੈਂਬਰ ਰਹੇ ਨੇ ਔਰ ਅਸੈਂਬਲੀ ਦੇ ਵੀ ਮੈਂਬਰ ਰਹੇ ਨੇ। ਐਦਾਂ ਦੇ ਐਕਸਪੀਰੀਅੰਸ ਬੰਦੇ ਨੂੰ ਕਿਉਂ ਕਿਉਂ ਪਰੇਸ਼ਾਨ ਹੋਣਾ ਚਾਹੀਦਾ, ਕਿਉਂ ਡਰਨਾ ਚਾਹੀਦਾ ਇਲੈਕਸ਼ਨ ਲੜਨ ਤੋਂ? ਇਹ ਗੱਲ ਸਮਝ ਤੋਂ ਪਰੇ ਵੀ ਹੈ ਔਰ ਸਮਝ ਦੇ ਵਿੱਚ ਆਂਦੀ ਵੀ ਹੈ। ਯਾਨੀ ਇਹ ਸਾਰੀ ਗੱਲਾਂ congress ਦੇ ਅੰਦਰੂਨੀ ਸਰਕਲ ਦੇ ਵਿੱਚ ਚੱਲ ਰਹੀ ਹੈ। ਤੁਸੀਂ ਇੱਕ ਦੂਜੇ ਨੂੰ ਧੱਕਾ ਮਾਰ ਮਾਰ ਕੇ ਅੱਗੇ ਵਧਾਈ ਜਾਓ ਔਰ ਖੁਦ ਪਿਛਾਂਹ ਹਟੋ, ਇਸ ਤਰੀਕੇ ਦੀ ਪੋਲਿਟਿਕਸ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਬਹੁਤੀ ਦੇਰ ਤੱਕ ਨਹੀਂ ਚੱਲ ਸਕਦੀ।
ਬਿਲਕੁਲ ਠੀਕ ਹੈ ਜੀ। ਸੋ ਇਹ ਵੀ ਤਰਕ ਸੀ। ਪ੍ਰਤਾਪ ਬਾਜਵਾ ਦੀ ਮੈਂ ਗੱਲ ਸੁਣੀ ਸੀ, ਉਹ ਕਹਿੰਦੇ ਮੇਰੀ ਉਮਰ ਸਿਆਣੀ ਹੋ ਗਈ, ਮੈਂ ਆਪਣੀ ਜ਼ਿੰਦਗੀ ਦਾ ਬਾਕੀ ਹਿੱਸਾ ਹੁਣ ਸੂਬੇ ਲਈ ਸੇਵਾ ਕਰਨੀ ਹੈ। ਸੋ ਉਹਨਾਂ ਦੀਆਂ ਆਪਣੀਆਂ ਭਾਵਨਾਵਾਂ ਨੇ, ਪਰ ਕਿਤੇ ਨਾ ਕਿਤੇ ਜਿਹੜੀ congress ਪਾਰਟੀ ਹੈ ਉਹ ਉਮੀਦਵਾਰਾਂ ਦੀ ਸਿਲੈਕਸ਼ਨ ਦੇ ਮਾਮਲੇ ਦੇ ਵਿੱਚ ਹਾਲੇ ਤੱਕ ਬੜੀ ਕਮਜ਼ੋਰ ਸਾਬਤ ਹੋ ਰਹੀ ਹੈ। ਹਾਲਾਂਕਿ ਕੁਝ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਜਿਹੜੇ ਉਹਨਾਂ ਦੇ ਵੱਡੇ ਚਿਹਰੇ ਨੇ, ਸੋ ਉਹਨਾਂ ਨੂੰ ਹਜੇ ਤੱਕ ਕਿਸੇ ਵੀ ਲਿਸਟ ਦੇ ਵਿੱਚ ਥਾਂ ਨਹੀਂ ਦਿੱਤੀ ਗਈ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਅਗਲੀ ਲਿਸਟ ਹੈ, ਜਿਹੜੀ ਅੱਜ ਕੱਲ੍ਹ ਦੇ ਵਿੱਚ ਆ ਸਕਦੀ ਹੈ, ਉਹਦੇ ਵਿੱਚ congress punjab 'ਚ ਕੋਈ ਇੱਕ ਦੋ ਵੱਡੇ ਸਿਟਿੰਗ ਐਮਪੀ ਨੇ ਜਿਹੜੇ, ਉਹਨਾਂ ਦਾ ਨਾਮ ਹੈ ਜਿਹੜਾ ਜ਼ਰੂਰ ਟਿਕਟਾਂ ਦੀ ਸੂਚੀ ਦੇ ਵਿੱਚ ਜਾਰੀ ਕਰ ਸਕਦੀ ਹੈ। ਪਰ ਬਹੁਤ ਸਾਰੀਆਂ ਸੀਟਾਂ ਹਜੇ congress ਦੇ ਵਿੱਚ ਰੌਲੇ ਗੋਲੇ ਦੇ ਵਿੱਚ ਹੀ ਨੇ, ਹਜੇ ਤੱਕ ਨਾਮ ਤੈਅ ਨਹੀਂ ਹੋ ਪਾ ਰਹੇ। ਹੁਣ ਜਿਹੜੀ ਅਗਲੀ ਸਕਰੀਨਿੰਗ ਕਮੇਟੀ ਦੀ meeting ਹੈ, ਉਹਦੇ ਉੱਪਰ ਵੀ ਨਜ਼ਰ ਹੈ ਜਿਹੜੀ ਉਹ ਲਗਾਤਾਰ ਲੱਗੀ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ ਸਾਡੇ ਨਾਲ ਜੁੜੇ। ਸੋ ਕੱਲ੍ਹ ਜਦੋਂ ਅਸੀਂ ਵਾਪਸ ਆਵਾਂਗੇ, ਉਸ ਵੇਲੇ ਤੱਕ ਉਮੀਦ ਹੈ ਕਿ ਚੋਣ ਜ਼ਾਬਤਾ ਲੱਗ ਚੁੱਕਿਆ ਹੋਵੇਗਾ। ਸੋ ਕੱਲ੍ਹ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਦੀਆਂ ਸਥਿਤੀਆਂ ਤੇ ਫਿਰ ਗੱਲ ਅੱਗੇ ਵਧਾਵਾਂਗੇ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ dalla ਸਾਹਿਬ।